ਕੁਝ ਗੱਲਾਂ ਸੱਜਣ ਨਾਲ। ਆ ਸੱਜਣਾ ਕੁਝ ਕਹਿ ਸੱਜਣਾ, ਹੱਸ ਦੋ ਘੜੀਆਂ ਕੋਲ ਸਾਡੇ ਬਹਿ ਸੱਜਣਾ। ਗੱਲਾਂ ਨਿੱਕੀਆਂ ਨਿੱਕੀਆਂ ਹੀ ਹੁੰਦੀਆਂ ਨੇ, ਦੋਵੇਂ ਲਈਏ ਸਹਿ ਸੱਜਣਾ। ਕਹਿਣ ਨੂੰ ਕੁਝ ਆਪਣੇ ਹੋਣੇ, ਗੱਲਾਂ ਉਹਨਾਂ ਦੀਆਂ ਵਿੱਚ ਆ ਨਾ ਸਾਡੇ ਨਾਲ ਖਹਿ ਸੱਜਣਾ। ਦਿਲ ਵਿੱਚ ਨਾ ਰੱਖ ਜੇ ਸਾਡੀ ਚੰਗੀ ਲੱਗੀ ਨਹੀਂ, ਜੋ ਹੈ ਮਨ ਤੇਰੇ ਵਿੱਚ ਹੁਣ ਤੂੰ ਕਹਿ ਸੱਜਣਾ। ਲੰਮੇ ਪੈਂਡੇ ਨੇ ਰਾਵਾਂ ਔਖੀਆਂ ਜ਼ਿੰਦਗੀ ਦੀਆਂ, ਇਕੱਠਿਆਂ ਤੁਰ ਕਰ ਲਈਏ ਤੈਅ ਸੱਜਣਾ। ਰੂਹਾਂ ਦੀ ਪਿਆਸ ਅਧੂਰੀ ਏ, ਮਿਲਣਾ ਇਹਨਾਂ ਦਾ ਜ਼ਰੂਰੀ ਏ। ਗੁੱਸੇ ਗਿਲੇ ਰੱਖ ਪਾਸੇ, ਗਲਵੱਕੜੀ ਵਿੱਚ ਤੂੰ ਸਾਨੂੰ ਲੈ ਸੱਜਣਾ। ਆ ਸੱਜਣਾ ਕੁਝ ਕਹਿ ਸੱਜਣਾ, ਹੱਸ ਦੋ ਘੜੀਆਂ ਬੁੱਟਰ ਕੋਲ ਤੂੰ ਬਹਿ ਸੱਜਣਾ।